ਮਤਲਬ ਜਿਹੜੇ ਸਵਸਥ ਚਾਹੁੰਦੇ ਆ, ਸਵਸਥ ਸੇਵਾ ਚਾਹੁੰਦੇ ਆ ਵਧੀਆ, ਉਹ ਸਾਰੇ ਵੋਟਰ ਸਾਡੇ ਨਾਲ ਆ। ਬਾਕੀ ਜਿੰਨੀਆਂ ਵੀ ਪਾਰਟੀਆਂ ਹੈ, ਤੁਸੀਂ ਕੈਂਪੇਨ 'ਚ ਰਹੀ ਹੋ, ਮਤਲਬ ਕੋਈ ਵੀ ਕੈਂਡੀਡੇਟ ਅੱਜ ਤੱਕ ਜੀ ਜੀ ਅੱਜ ਤੱਕ ਇਹ ਗੱਲ ਮਤਲਬ ਨਾ ਕਿਸੇ ਕੈਂਡੀਡੇਟ ਨੇ ਸਕੂਲ ਦੀ ਗੱਲ ਕੀਤੀ ਹੈ, ਨਾ ਕਿਸੇ ਕੈਂਡੀਡੇਟ ਨੇ ਹਸਪੀਟਲ ਦੀ ਗੱਲ ਕੀਤੀ ਹੈ। ਗਰੀਬ ਬੱਚਿਆਂ ਦਾ ਵਿਕਾਸ ਤਾਂ ਇਹਨਾਂ ਚੀਜ਼ਾਂ ਨਾਲ ਹੀ ਹੋਣਾ। ਵਧੀਆ ਸਕੂਲ ਹੋਣਗੇ, ਬੱਚੇ ਪੜ੍ਹ ਕੇ ਅੱਗੇ ਵੱਧ ਸਕਣਗੇ ਤੇ ਉਹਨਾਂ ਦੀ ਜ਼ਿੰਦਗੀ ਦਾ ਸੁਧਾਰ ਹੋ ਸਕਦਾ।
ਪੂਰੇ ਰਾਣੀ ਹਲਕੇ ਚੋਂ ਅਹ, ਹੈਪੀ ਰਾਣੀਆਂ ਦਾ ਕੀ ਰਹੂਗਾ?
ਹੈਪੀ ਰਾਣੀਆਂ ਬਹੁਤ ਵਧੀਆ ਵੋਟ ਲੈ ਜੂਗਾ ਜੀ। ਹੈਪੀ ਰਾਣੀਆਂ ਦਾ ਮਤਲਬ ਜਿਹੜੇ ਸੂਝਵਾਨ ਵੋਟਰ ਸਾਰੇ ਹੈਪੀ ਦੇ ਨਾਲ ਆ। ਬਾਕੀ ਅੰਦਰੂਨੀ ਮਾਹੌਲ ਬਹੁਤ ਵਧੀਆ ਜੀ, ਹਰ ਬੰਦਾ ਚਾਹੁੰਦਾ ਬਦਲਾਅ ਚਾਹੁੰਦਾ ਹੈ। ਦਿੱਲੀ ਦੇ ਮਾਡਲ ਨੂੰ ਵੇਖ ਕੇ, ਪੰਜਾਬ ਨੂੰ ਵੇਖ ਕੇ ਹਰ ਬੰਦਾ ਚਾਹੁੰਦਾ ਵੀ ਨਵੀਂ ਪਾਰਟੀ ਨੂੰ ਮੌਕਾ ਮਿਲੇ।
ਅਹ, ਹੈਪੀ ਰਾਣੀਆਂ ਇੱਕ ਕਿਸਾਨ ਅੰਦੋਲਨ ਦਾ ਹਿੱਸਾ ਵੀ ਸੀ, ਇਸ ਰਾਣੀਆਂ ਅਹ, ਇਲਾਕੇ ਦਾ ਬੇਟਾ ਵੀ ਹੈ, ਉਹ ਬੇਟਾ ਸਮਝ ਕੇ ਲੋਕ ਵੋਟ ਪਾਉਣਗੇ ਜਾਂ ਕਿਸਾਨ ਹਿੱਸਾ?
ਹਾਂਜੀ, ਬਹੁਤ ਇਮਾਨਦਾਰ ਮਤਲਬ ਅੰਦੋਲਨ 'ਚ ਉਹਨਾਂ ਨੇ ਆਪਦਾ ਰੋਲ ਨਿਭਾਇਆ। ਬਾਕੀ ਤੁਸੀਂ ਜਾਣਦੇ ਹੀ ਹੋ, ਜਿੰਨੇ ਵੀ ਕਿਸਾਨ ਨੇਤਾ ਸੀਗੇ ਸਭ 'ਚ ਕੋਈ ਨਾ ਕੋਈ ਮਤਲਬ ਕਮੀ ਦਿਖੀ ਹੈ। ਬੇਦਾਗ ਛਵੀ ਦਾ ਇੱਕ ਮਤਲਬ ਨੇਤਾ ਹੈਪੀ ਰਾਣੀਆਂ, ਤੇ ਇਸ ਕਰਕੇ ਉਹਨਾਂ ਨੂੰ ਮਤਲਬ ਬਹੁਤ ਵਧੀਆ ਵੋਟ ਮਿਲ ਰਹੀ ਹੈ।
ਤੇ ਆਪਣੇ ਪਿੰਡ ਚ ਤਕਰੀਬਨ ਕੀ ਰਹੂਗਾ ਰਾਣੀ ਹੈਪੀ ਦਾ, ਕਿੰਨਾ ਕੁ ਵੋਟ?
ਆਪਣੇ ਪਿੰਡ 'ਚ ਬਹੁਤ ਵਧੀਆ ਮਾਹੌਲ ਹੈ ਜੀ, ਪੂਰਾ ਟਫ ਮੁਕਾਬਲਾ ਸਾਡਾ, ਅਸੀਂ ਮੁਕਾਬਲੇ ਦੇ ਵਿੱਚ ਹਾਂ ਜੀ।
ਹਾਂਜੀ।
ਬਹੁਤ ਵਧੀਆ ਸਾਡਾ ਮੁਕਾਬਲਾ ਜੀ। ਦੂਜੀਆਂ ਪਾਰਟੀਆਂ ਵਾਲੇ ਤਾਂ ਪੈਸੇ ਵੰਡੀ ਜਾਂਦੇ ਆ ਜੀ, ਪੈਸੇ ਵੰਡ ਵੰਡ ਕੇ ਵੋਟਾਂ ਦਿੰਦੇ ਗਰੀਬਾਂ ਕੋਲ, ਤੇ ਸਾਡਾ ਕੋਈ ਪੈਸਾ, ਸਾਡਾ ਕਿਸਾਨਾਂ ਨਾਲ ਹੈ, ਕਿਸਾਨਾਂ ਸਾਡਾ ਹੈਪੀ ਬਹੁਤ ਵਧੀਆ ਚੱਲੂਗਾ ਜੀ।
ਹਾਂ, ਰਾਣੀ ਹੈਪੀ ਦੀ ਟੱਕਰ ਕਿੰਨਾ ਮੰਨਦੇ ਤੁਸੀਂ?
ਹੈਪੀ ਰਾਣੀਆਂ ਦੀ ਕਿਸੇ ਨਾਲ ਨਹੀਂ ਟੱਕਰ ਜੀ, ਸੱਚ ਦੀ ਟੱਕਰ ਕਿਸੇ ਨਾਲ ਨਹੀਂ ਹੁੰਦੀ। ਸੱਚ ਇਕੱਲਾ ਹੀ ਹੁੰਦਾ ਹਮੇਸ਼ਾ, ਤੇ ਸੱਚ ਦੇ ਸ- ਨਾਲ ਆਵਾਮ ਹੁੰਦੀ ਹੈ, ਤੇ ਆਵਾਮ ਨਾਲ ਆ, ਤੁਹਾਨੂੰ ਦੇਖ ਹੀ ਰਿਹਾ ਸਾਡਾ ਮਾਹੌਲ ਇੱਥੇ।
ਆ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਅਹ, ਪੂਰੇ ਪੰਜਾਬ ਦੇ ਵਿੱਚ ਸਹੂਲਤਾਂ ਹੈ, ਚਾਹੇ ਅਹ, ਦਿੱਲੀ ਨੂੰ ਲੈ ਕੇ ਲਾਈਏ, ਅਗਰ ਹਰਿਆਣੇ ਦੇ ਵਿੱਚ ਆਉਂਦੀ ਹੈ ਤਾਂ ਕੀ ਉਹ ਸਹੂਲਤਾਂ ਮਿਲਣਗੀਆਂ ਸਾਨੂੰ?
ਬਿਲਕੁਲ ਜੀ, ਸਹੂਲਤਾਂ ਮਿਲਣਗੀਆਂ। ਬੁਨਿਆਦੀ ਸਹੂਲਤਾਂ ਤੋਂ ਹਜੇ ਆਪਾਂ ਵਾਂਝੇ ਆ, ਸੱਤਰ ਸਾਲ ਤੋਂ ਵੱਧ ਹੋ ਗਿਆ ਟਾਈਮ ਆਪਾਂ ਨੂੰ ਆਜ਼ਾਦ ਹੋਇਆਂ ਨੂੰ। ਹਜੇ ਆਪਾਂ ਗਲੀਆਂ ਨਾਲੀਆਂ ਖਾਲੀਆਂ ਵਾਸਤੇ ਲੜ ਰਹੇ ਆ। ਐਜੂਕੇਸ਼ਨ ਦਾ ਸਿਸਟਮ ਹੈ ਨਹੀਂਗਾ, ਪਾਣੀ ਸਕੂਲਾਂ 'ਚ ਪੀਣ ਵਾਲਾ ਨਹੀਂ ਹੈਗਾ, ਛੋਟੀਆਂ ਛੋਟੀਆਂ ਚੀਜ਼ਾਂ ਵੱਲ ਧਿਆਨ ਨਹੀਂ ਕੋਈ ਦੇ ਰਿਹਾ। ਮਤਲਬ ਇਹ ਸਾਰੀਆਂ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ।
ਜੀ, ਧੰਨਵਾਦ ਜੀ। ਸਾਥੀਓ, ਇਹ ਸੀ।